ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪੰਜਾਬੀ ਵਿਰਸੇ ਦੇ ਨਾਲ ਸੰਬੰਧਤ ਪੰਜਾਬ 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰਕਾਨੂੰਨੀ ਕੰਮਾਂ ਤੇ ਠਲ ਪਈ ਹੈ ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਮਿੱਥਿਆ ਇਸ ਦੇ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp ਨੰਬਰ ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ ਹੁਣ ਤੱਕ ਐਕਸ਼ਨ ਲਾਈਨ ਤੇ કુલ 13644 ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ ਹਨ ਜਿਨ੍ਹਾਂ ਦੇ ਵਿੱਚੋਂ 7965 ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿਤ ਭੇਜੀਆਂ ਗਈਆਂ ਹਨ ਜਟ ਦੇ 895 ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਵੱਖ-ਵੱਖ ਸਬੰਧਤ ਐਸਐਸਪੀਜ਼ ਵਿਜੀਲੈਂਸ ਬਿਊਰੋ ਰੇਂਜਾ ਨੂੰ ਪੜਤਾਲ ਲਈ ਭੇਜੀਆਂ ਗਈਆਂ ਹਨ। ਇਸ ਤੋਂ ਇਲਾਵਾ ਬਿਊਰੋ ਵੱਲੋਂ ਦਰਜ ਕੀਤੇ ਵੱਖ-ਵੱਖ 678 ਮੁਕਦਮਿਆਂ 'ਚ ਕੁੱਲ 761 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਭ੍ਰਿਸ਼ਟਾਚਾਰ ਮੁਕਤ ਪੰਜਾਬ ਸਿਰਜਣਾ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਸੁਖਾਵਾਂ ਮਾਹੌਲ ਮੁਹੱਈਆ ਕਰਵਾਇਆ ਜਾ ਸਕੇ। ਇੱਕ ਸਰਪੰਚ ਹਵੇਲੀ ਜੋ ਕਿ ਗੜਸ਼ੰਕਰ ਦੇ ਚੰਡੀਗੜ੍ਹ ਰੋਡ ਤੇ ਤਕਰੀਬਨ 2 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਜੋ ਕਿ ਪੰਜਾਬੀ ਵਿਰਸੇ ਦੇ ਨਾਲ ਜੋੜਦੀ ਹੈ ਪੁਰਾਤਨ ਚੀਜ਼ਾਂ ਜਿਸ ਦੇ ਵਿੱਚ ਸੰਭਾਲ ਕੇ ਰੱਖੀਆਂ ਹੋਈਆਂ ਨੇ ਇਬਰਾਹਿਮਪੁਰ ਦੇ ਸਾਬਕਾ ਸਰਪੰਚ ਜੋਗਾ ਸਿੰਘ ਵੱਲੋਂ ਇਹ ਬੜੀ ਸ਼ਿੱਦਤ ਦੇ ਨਾਲ ਇਹ ਸਰਪੰਚ ਹਵੇਲੀ ਤਿਆਰ ਕੀਤੀ ਹੈ ਜਿੱਥੇ ਕਿ ਇਲਾਕੇ ਦੇ ਲੋਕ ਇਸ ਹਵੇਲੀ ਦੇ ਵਿੱਚ ਪੁਰਾਤਨ ਚੀਜ਼ਾਂ ਦੇਖਣ ਆਉਂਦੇ ਨੇ ਤੇ ਇਹ ਜੋ ਅ ਰੌਣਕ ਲੱਗਦੀ ਹੈ ਇਸ ਹਵੇਲੀ ਦੇ ਵਿੱਚ ਲੋਕ ਪੁਰਾਣੇ ਵਿਰਸੇ ਦੇ ਨਾਲ ਜੁੜਨਾ ਆਂਦੇ ਨੇ ਤੇ ਮौज-ਮਸਤੀ ਇਸ ਹਵੇਲੀ ਦੇ ਵਿੱਚ ਕਰਨ ਆਂਦੇ ਨੇ ਖਾਣਾ ਖਾਣ ਆਂਦੇ ਨੇ ਜੋ ਕਿ ਆਪਣੇ ਵਿਰਸੇ ਦੇ ਨਾਲ ਜੋੜਦੀ ਹੈ ਆਓ ਤੁਹਾਨੂੰ ਦਿਖਾਣੇ ਆ ਅੰਦਰ ਦਾ ਇੱਕ ਦ੍ਰਿਸ਼ ਜਿੱਥੇ ਕਿ ਪ੍ਰਾਤਨ ਚੀਜ਼ਾਂ ਸਭ ਕੇ ਰੱਖੀਆਂ ਗਈਆਂ ਨੇ ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਸਰਪੰਚ ਹਵੇਲੀ ਦੇ ਇਹ ਅੰਦਰ ਦਾ ਦ੍ਰਿਸ਼ ਹੈ ਜਿੱਥੇ ਕਿ ਬਹੁਤ ਹੀ ਸੋਹਣਾ ਇਹ ਦ੍ਰਿਸ਼ ਹੈ ਬਣਾਈ ਹੋਈ ਹਵੇਲੀ ਹੈ ਜਿਸ ਦੇ ਵਿੱਚ ਪੁਰਾਣੇ ਵਿਰਸੇ ਦੇ ਨਾਲ ਸਮਾਨ ਰੱਖਿਆ ਗਿਆ ਹੈ ਪੁਰਾਣੀ ਸਾਮੀ ਦੇ ਵਿੱਚ ਖੂਹਾਂ ਦੇ ਵਿੱਚੋਂ ਪਾਣੀ ਕੱਢਦੇ ਸਨ ਤੇ ਖੂਹ ਪੁਰਾਣੀਆਂ ਗੱਡੀਆਂ ਗੱਡੇ ਅਤੇ ਪੁਰਾਣੀਆਂ ਬੇਲਣੇ ਪੁਰਾਣੇ ਖੇਤੀ ਦੀ ਬਾੜੀ ਦਾ ਵੀ ਸਮਾਨ ਇਸ ਰੱਖਿਆ ਗਿਆ ਹੈ ਪੁਰਾਣੇ ਗੱਡੇ ਅਤੇ ਝੌਂਪੜੀ ਬਣਾਈ ਗਈ ਹੈ ਸੁੰਦਰ ਪਾਰਕਾਂ ਦਾ ਨਿਰਮਾਣ ਕੀਤਾ ਹੈ ਬਹੁਤ ਹੀ ਸੋਹਣੀ ਹਵੇਲੀ ਜਿਹੜੀ ਕਿ ਸਰਪੰਚ ਹਵੇਲੀ ਬਣਾਈ ਗਈ ਹੈ ਜਿੱਥੇ ਕਿ ਇਲਾਕੇ ਦੇ ਲੋਕ ਇਸ ਹਵੇਲੀ ਨੂੰ ਦੇਖਣ ਆਦੇ ਨੇ ਤੇ ਆਪਣੇ ਵਿਰਸੇ ਦੇ ਨਾਲ ਜੁੜਦੇ ਨੇ ਉਹ ਸਮਾਨ ਇੱਥੇ ਮੌਜੂਦ ਹੈ ਜੋ ਕਿ ਲੁਪਤ ਹੁੰਦਾ ਜਾ ਰਿਹਾ ਹੈ ਹੁਣ ਲੋਕ ਫਾਰਵਰਡ ਹੋ ਗਏ ਨੇ ਨਵੀਂ ਟੈਕਨੀਕ ਆ ਗਈ ਹੈ ਲੋਕ ਨਵੀਆਂ ਟੈਕਨੀਕਾਂ ਦਾ ਨਵੇਂ ਸਾਧਨਾਂ ਦਾ ਵਰਤੋਂ ਕਰਨ ਲੱਗ ਪਏ ਨੇ ਤੇ ਪੁਰਾਣਾ ਸਮਾਨ ਭੁੱਲਦੇ ਜਾ ਰਹੇ ਨੇ ਪਰ ਸਰਪੰਚ ਹਵੇਲੀ ਦੇ ਵਿੱਚ ਇਹ ਸਾਰਾ ਹੀ ਸਮਾਨ ਜੋ ਕਿ ਪੁਰਾਣਾ ਵਿਰਸੇ ਦੇ ਨਾਲ ਸੰਬੰਧ ਸੀ ਉਸ ਨੂੰ ਸਜੋਕੇ ਰੱਖਿਆ ਹੈ ਦੇਖੋ ਜਿਹੜਾ ਇਹ ਕਨਸੈਪਟ ਆ ਇਹ ਵੈਸੇ ਤਾਂ ਇੱਕ ਵਿਰਸੇ ਨਾਲ ਰਿਲੇਟਡ ਆ ਜ਼ਿਆਦਾਤਰ ਤਾਂ ਮੇਰੇ ਮਨ ਦੀ ਮਨਸ਼ਾ ਇਹ ਸੀ ਭਿਜੜੀ ਸਾਡੀ ਨਵੀਂ ਜਨਰੇਸ਼ਨ ਆ ਨਾ ਨਵੀਂ ਪੀੜ੍ਹੀ ਆ ਮੈਂ ਇੱਥੋਂ ਕਹੂੰਗਾ ਕਿ ਸ਼ਾਇਦ ਅੱਜ ਤੋਂ ਜਿਹੜੇ 30 40 ਸਾਲ ਪੁਰਾਣੇ ਨੌਜਵਾਨ ਉਹ ਵੀ ਇਹਨਾਂ ਵਿਰਸੇ ਦੇ ਬਾਰੇ ਨਹੀਂ ਜਾਣਦੇ ਸੋ ਮੈਂ ਬਣਾਉਣ ਦਾ ਕਾਰਨ ਇਹ ਸੀ ਕਿ ਉਹ ਸਾਡੇ ਪੰਜਾਬੀ ਵਿਰਸੇ ਤੋਂ ਜੋ ਚੀਜ਼ਾਂ ਅਸੀਂ ਵਿਸਾਰ ਚੁੱਕੇ ਆ ਉਹਨਾਂ ਤੋਂ ਜਾਣੂ ਹੋ ਸਕਣ ਸੋ ਇਹ ਇੱਕ ਛੋਟਾ ਜਿਹਾ ਪ੍ਰਾਲਾ ਹੈ ਕੁਝ ਚੀਜ਼ਾਂ ਦਾ ਮੈਂ ਪੁਰਾਣੀਆਂ ਜਿਹੜੀਆਂ ਪ੍ਰਾਤਨ ਸਭਿਆਦ ਨਾਲ ਆਪਾਂ ਕਹਿੰਦੇ ਸਭਿਆਚਾਰ ਨਾਲ ਸੰਬੰਧਿਤ ਹੈ ਉਹ ਰੱਖਿਆ ਤੇ ਕੁਝ ਮੈਂ ਹੋਰ ਸੋਚ ਰਿਹਾ ਮੇਰੇ ਫਰੈਂਡਾਂ ਕੋਲ ਹੈ ਕੋਈ ਯੂਪੀ ਜੀ ਜਾਂ ਰਾਜਸਥਾਨ ਮੈਨੂੰ ਕੱਲ ਆਈ ਉਹ ਵੀ ਲਿਆ ਕੇ ਮੈਂ ਰੱਖਾਂ ਤਾਂ ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਚੀਜ਼ਾਂ ਨੂੰ ਉਹਨਾਂ ਵਸਤੂਆਂ ਨੂੰ ਦੇਖ ਸਕੇ ਜਿਹੜੀਆਂ ਇਸ ਵੇਲੇ ਸਾਡੇ ਜਿਹਨ ਵਿੱਚੋਂ ਵਿਸਤ ਚੁੱਕੀ ਆ ਦੇਖੋ ਇਹਦੇ ਵਿੱਚ ਜ਼ਿਆਦਾ ਤਾਂ ਪਹਿਲਾਂ ਕਿਉਂਕਿ ਮੈਂ ਖੁਦ ਜ਼ਿੰਮੇਵਾਰ ਆ ਜ਼ਿਆਦਾ ਵਸਤੂਆਂ ਜ਼ਿੰਮੇਵਾਰ ਨਾਲ ਸੰਬੰਧਤ ਹੈ ਕਿਉਂਕਿ ਸਾਡਾ ਪੁਰਾਣਾ ਜਿਹੜਾ ਲਗਭਗ ਜ਼ਿਆਦਾ ਲੋਕ ਨਾ ਜ਼ਿੰਮੇਵਾਰ ਤੇ ਜਿਮੇਦਾਰੀ ਤੇਂ ਦੇਰ ਪਰਸਕੇ ਸੌ ਦਿਨਾ ਸੰਬੰਧ ਦੇ ਜਿੱਦਾ ਪੁਰਾਣੇ ਗੱਡੇ ਰੇੜੀਆਂ ਹਾਲ ਪੰਜਾਲੀਆਂ ਜਾਂ ਇਦਾਂ ਦੇ ਕੋਈ ਬੱਟਾ ਪਾਣ ਵਾਲੀ ਕੋਈ ਡ੍ਰਿੱਲ ਪੁਰਾਣੀ 40 50 ਸਾਲ ਪੁਰਾਣੀਆਂ ਡ੍ਰਿੱਲਾਂ ਜਿੱਦਾਂ ਹੁਣ ਖੂ ਹੋ ਗਿਆ ਹਲ ਟੋ ਦੇ ਵਿੱਚ ਲਾ ਕੇ ਪ੍ਰੋਪਰ ਚੱਲਦਾ ਕੀਤਾ ਆ ਬਲਦਾਂ ਵਾਲੀਆਂ ਗੇੜੀਆਂ ਬਲਦਾਂ ਵਾਲੇ ਬੇਲਣੇ ਹੁਣ ਅਸੀਂ ਕੋਲੂ ਫਿਟ ਕਰ ਰਹੇ ਆ ਜਿਹੜਾ ਬਲਦਾਂ ਵਾਲਾ ਜਿਹਨੂੰ ਘਰਾਟ ਕਹਿੰਦੇ ਸੀਗੇ ਉਹ ਵੀ ਲਾਂਭਾਂਗੇ ਜਿੱਦਾਂ ਆਟਾ ਪੀਸਦੇ ਸੀਗੇ ਸੋ ਇਹ ਚੀਜ਼ਾਂ ਮੈਂ ਚਾਹਣਾ ਵੀ ਜਿਹੜੀਆਂ ਪਹਿਲਾਂ ਲੋਕ ਵਰਤਦੇ ਸੀ ਇਹਨੂੰ ਬੰਨ ਉਹਨਾਂ ਨੂੰ ਮੈਂ ਲਾਈਵ ਚਲਦਿਆਂ ਕਰ ਸਕਾਂ ਤਾਂ ਜੋ ਸਾਡੀ ਜਿਹੜੀ ਨਵੀਂ ਜਨਰੇਸ਼ਨਾਂ ਉਹ ਵੀ ਦੇਖੇ ਕਿ ਸਾਡੇ ਪੁਰਖੇ ਕਿਸ ਤਰ੍ਹਾਂ ਕਿੱਥੋਂ ਉੱਠ ਕੇ ਅੱਜ ਇੱਥੇ ਤੇ ਪਹੁੰਚੇ ਆ ਜਿਹੜਾ ਮਸ਼ੀਨੀ ਜੋਗਾ ਉਹਦਾ ਅਸੀਂ ਆਨੰਦ ਮਾਣਿਆ ਕਿੱਥੋਂ ਤੁਰੇ ਸੀ ਬਣਾਉਣ ਨੂੰ ਦੇਖੋ ਇਹ ਪਹਿਲਾਂ ਤਾਂ ਕੋਈ ਮੇਰੇ ਜ਼ਿਹਨ ਦਾ ਇਦਾਂ ਹੈ ਨਹੀਂ ਪਰ ਮੈਂ ਇਹਨੂੰ ਕਾਰੋਬਾਰ ਲਈ ਬਣਾਇਆ ਚਾਹੁੰਦਾ ਸੀ ਮੇਰਾ ਆਪਣਾ ਸ਼ੌਂਕ ਸੀਗਾ ਉਹਦੇ ਆਧਾਰ ਤੇ ਮੈਂ ਇੱਕ ਪਿਛੇ ਹਵੇਲੀ ਜਿਹਨੂੰ ਬਿਰਸਾ ਹਵੇਲੀ ਨਾਂ ਰੱਖ ਕੇ ਚਲਾਇਆ ਸੀ ਪਰ ਜਿੱਦਾਂ ਜਿੱਦਾਂ ਲੋਕਾਂ ਨੇ ਇੰਟਰਸਟ ਲਿਆ ਆਣ ਲੱਗੇ ਫੂਡ ਦੀ ਵੀ ਕੁਝ ਮੰਗ ਵਧੀ ਅਸੀਂ ਛੋਟਾ ਜਿਹਾ ਕਰਿਆ ਸੀ ਆਖਰਕਾਰ ਸਾਨੂੰ ਇੱਕ ਵੱਡਾ ਰੈਸਟੋਰੈਂਟ 120 ਚੇਅਰ ਦਾ ਬਣਾਉਣਾ ਪਿਆ ਕਮਿਊਨਿਟੀ ਹਾਲ ਵੀ ਬਣਾਣੇ ਪਏ ਬੱਚਿਆਂ ਦੇ ਖੇਡਣੇ ਸਾਰਾ ਕੁਝ ਉਹ ਬਣਾਉਣ ਤੋਂ ਬਾਅਦ ਵਿੱਚ ਹੀ ਲੋਕਾਂ ਦੀ ਲੋੜ ਅਨੁਸਾਰ ਇਹ ਜਿਹੜਾ ਹੋਇਆ ਤੇ ਜੇ ਮੈਂ ਕਹਾਂ ਪੈਨੂੰ ਕਿੰਨਾ ਸਮਾਂ ਬਣਾਉਣ ਨੂੰ ਲੱਗਾ ਮੈਂ ਤੇ ਅੱਜ ਵੀ ਬਣਾਏ ਰਿਹਾ 3 ਸਾਲ ਪਹਿਲਾਂ ਸ਼ੁਰੂ ਕੀਤਾ ਸੀ ਇਹ ਇਦਾਂ ਦਾ ਕਨਸੈਪਟ ਆ ਜਿਹੜਾ ਨਾ ਪੂਰਾ ਹੋਣ ਵਾਲਾ ਆ ਇਹਦੇ ਵਿੱਚ ਜਿਹੜਾ ਕਸਟਮਰ ਹੈ ਉਹ ਅਲੱਗ-ਅਲੱਗ ਆਪਣੀ ਰੁਚੀ ਦਿਖਾੜਦਾ ਅਲੱਗ-ਅਲੱਗ ਚੀਜ਼ਾਂ ਦੱਸਦਾ ਵੀ ਆ ਤੁਹਾਡੇ ਕੋਲ ਵਿਰਸਾ ਨਾਲ ਸੰਬੰਧਿਤ ਚੀਜ਼ਾਂ ਐ ਨਹੀਂ ਸੋ ਸਾਡੀ ਵੀ ਕਈ ਵਾਰ ਜਾਣਕਾਰੀ ਜੋ ਨਹੀਂ ਹੁੰਦੀ ਆ ਸੋ ਮੈਂ ਚਾਹਨਾ ਜਿੰਨੀਆਂ ਵੀ ਵਿਰਸਾ ਨਾਲ ਸੰਬੰਧਿਤ ਚੀਜ਼ਾਂ ਆ ਕਮ ਸੇ ਕਮ ਉਹਦਾ 60 70% ਜਰੂਰ ਮੈਂ ਇੱਥੇ ਲਿਆ ਕੇ ਜਿਹੜਾ ਆਪਣੇ ਦੇ ਆਪਣੇ ਕੋਲ ਰੱਖਾਂ ਜਿਹੜਾ ਲੋਕੀ ਦੇਖ ਕੇ ਉਹਦੀ ਜਾਣਕਾਰੀ ਤੇ ਉਹਦਾ ਨੰਦ ਲੈ ਸਕਣ ਸਰ ਸਾਹਿਬ ਕਿੰਨੇ ਏਰੀਆ ਦੇ ਵਿੱਚ ਤੁਸੀਂ ਇਹ ਬਣਾਇਆ ਇਹ 3 ਏਕੜ ਦਾ ਫਿਲਹਾਲ ਵੈਸੇ ਇੱਥੇ ਜਿਹੜੀ ਟੋਟਲ ਮੇਰੀ ਜ਼ਮੀਨ ਆ ਅਸੀਂ ਦੋ ਭਰਾ ਆ ਸਾਡੀ 21 ਏਕੜ ਜ਼ਮੀਨ ਆ ਇੱਥੇ ਇਕੱਠੀ ਚਲੋ 10 11 ਕਿੱਲੇ ਮੇਰੇ ਹਿੱਸੇ ਆਂਦੇ ਆ ਜੇ ਮੈਨੂੰ ਰੋਡ ਲੱਗੀ ਕਿਉਂਕਿ ਮੈਂ ਹੁਣ ਐਗਰੀਕਲਚਰ ਦੀ ਬਜਾਏ ਇਹਨੂੰ ਵੀ ਬਿਜ਼ਨਸ ਤੌਰ ਤੇ ਲੈ ਲਿਆ ਆ ਸੋ ਜੇ ਮੈਨੂੰ ਰੋਡ ਲੱਗੀ ਤਾਂ ਮੈਂ ਸਾਰੀ ਜ਼ਮੀਨ ਵਿੱਚ ਵੀ ਇਹਨੂੰ ਬਣਾ ਸਕਦਾ ਆ ਸਰ ਕਿੱਥੋਂ ਕਿੱਥੋਂ ਲੋਕ ਦੇਖਣ ਆਦੇ ਦੇਖਣ ਤਾਂ ਦੇਖੋ ਹੁਣ ਲੋਕਲ ਤਾਂ ਸਾਡੇ ਜਿਹੜੇ ਹੈ ਸਾਰੇ ਆਦੇ ਹੀ ਆ ਹੁਣ ਜਿਹੜੇ ਜ਼ਿਆਦਾ ਲੋਕ ਅੰਤਰਰਾਸ਼ਟ ਦਿਖਾ ਰਹੇ ਨਾ ਉਹ ਅਮਰੀਕਾ ਕੈਨੇਡਾ ਜਾਂ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਐਨਆਰਆਈ ਆ ਉਹ ਜ਼ਿਆਦਾ ਇੰਟਰਸਟਡ ਲੈਂਦੇ ਆ ਆਪਣੇ ਬੱਚਿਆਂ ਨੂੰ ਦੱਸਦੇ ਆ ਉਹਨਾਂ ਕੁਝ ਬਜ਼ੁਰਗਾਂ ਨੇ ਚੀਜ਼ਾਂ ਦੇਖੀਆਂ ਇਹ ਚਲਾਈਆਂ ਉਹ ਆਪਣੇ ਬੱਚਿਆਂ ਨੂੰ ਦੱਸਦੇ ਵੀ ਇਹਨੂੰ ਇਦਾਂ ਚਲਾਉਂਦੇ ਸੀ ਇਦਾਂ ਚਲਾਉਂਦੇ ਸੀ ਕੋਈ ਚੀਜ਼ਾਂ ਨਹੀਂ ਸਮਝ ਲੱਗਦੀ ਸਾਨੂੰ ਬੁਲਾ ਲੈਂਦੇ ਆ ਸੋ ਜਿਹੜੇ ਐਨਆਰਆਈ ਵੀਰ ਆ ਨਾ ਉਹ ਬਹੁਤ ਜ਼ਿਆਦਾ ਇੰਟਰਸਟਡ ਹੈ ਇਸ ਜੋ ਮੈਂ ਕਨਸੈਪਟ ਬਣਾਇਆ ਦੇ ਵਿੱਚ ਦਲੇ ਦਿਆ ਸਰ ਦੇਖੋ ਜਿਹੜਾ ਸਾਡਾ ਪੁਰਾਣਾ ਵਿਰਸਾ ਆ ਕੁਝ ਪੁਰਾਣੀ ਸਾਡੀ ਬੋਲੀ ਦੇ ਲਫ਼ਜ਼ ਐ ਜਾਂ ਪੁਰਾਣੇ ਜਿਹੜੇ ਐਗਰੀਕਲਚਰ ਦੇ ਉਜਾਰ ਸੇ ਜੋ ਉਹਨਾਂ ਦੇ ਨਾਂ ਸੀ ਜਿਵੇਂ ਮੈਂ ਹੋੜੇ ਤੁਹਾਨੂੰ ਕਿਹਾ ਆਪਾਂ ਗੱਡਾ ਚਲਾਣੇ ਆ ਗੱਡੇ ਨੂੰ ਜੰਗਲਾ ਵੀ ਲੱਗਦਾ ਉਹਦਾ ਊਟਣਾ ਵੀ ਹੁੰਦਾ ਟਕਾਣੀਆ ਵੀ ਹੁੰਨੀਆਂ ਉਹਦਾ ਮੁੱਦਾ ਵੀ ਹੁੰਦਾ ਪਿੱਛੇ ਕਹਾਸਾ ਵੀ ਹੁੰਦਾ ਇਹ ਚੀਜ਼ਾਂ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ ਪਰ ਜੇ ਐਜ਼ ਇਟ ਅਸੀਂ ਗੱਡਾ ਬਣਾ ਕੇ ਰੱਖਦੇ ਆ ਤੇ ਉਹਦੇ ਵਿੱਚ ਬੱਚੇ ਇੰਟਰਸਟ ਲੈਂਦੇ ਆ ਪੁੱਛਦੇ ਇਹਨੂੰ ਕੀ ਕਹਿੰਦੇ ਇਹਨੂੰ ਕੀ ਕਹਿੰਦੇ ਆ ਸੋ ਕੋਈ ਸਾਡੇ ਬੋਲ ਹੈ ਸਾਡੇ ਪੰਜਾਬੀ ਦੇ ਠੇਠ ਬੋਲੀ ਸਾਡੀ ਪੰਜਾਬੀ ਜਿਹੜੀ ਸੀ ਉਹਦੇ ਵਿੱਚ ਕੋਈ ਇਦਾਂ ਦੇ ਲਫ਼ਜ਼ ਜਿਹੜੇ ਅੱਜ ਦੇ ਬੱਚੇ ਉਹਦਾ ਮੈਨਿੰਗ ਨਹੀਂ ਸਮਝਦੇ ਸੋ ਮੈਂ ਤਾਂ ਸਮਝਦਾ ਜਿਹੜੀ ਠੇਠ ਬੋਲੀ ਆ ਸਾਡੀ ਸ਼ੁੱਧ ਪੰਜਾਬੀ ਆ ਉਹਦੇ ਤੋਂ ਸਾਡੀ ਨੌਜਵਾਨ ਪੀੜ੍ਹੀ ਨੂੰ ਜ਼ਰੂਰ ਜਾਣੂ ਹੋਣਾ ਚਾਹੀਦਾ ਤਾਂ ਜੋ ਜਿਹੜੇ ਸਾਡੇ ਪ੍ਰਾਤਨ ਗ੍ਰੰਥ ਹੈ ਜਾਂ ਪੁਰਾਣੀ ਸਭਿਅਤਾ ਆ ਜਦੋਂ ਉਹਨੂੰ ਪੜਨ ਤੇ ਸੁਣਨ ਉਹਨਾਂ ਨੂੰ ਉਹਦੀ ਸਮਝ ਲੱਗ ਸਕੇ ਕੈਮਰਾਮੈਨ ਸੰਜੀਪ ਕੁਮਾਰ ਦੇ ਨਾਲ ਅਜਮੇਰ ਪਨੋੜ ਦੈਨਿਕ ਸਵੇਰਾ ਗੜਸ਼ੰਕਰ